ਇੱਥੇ ਅਸੀਂ ਆਏ ਆ, ਇਹਨਾਂ ਦੇ ਵਿਰੋਧ ਕਰਨ ਦੇ ਵਿੱਚ ਆਏ ਆ। ਸਾਨੂੰ ਪਤਾ ਸੀ ਵੀ ਇਹਨਾਂ ਨੇ ਸਮੇਤ ਮੇਅਰ ਇਹਨਾਂ ਨੇ ਲੱਖਾਂ ਰੁਪਈਏ ਦੇ ਜਿਹੜੇ ਉਹ ਟੈਂਡਰ ਪਾਏ ਹੋ ਆ, ਜਿਹੜੇ ਪਹਿਲਾਂ ਹੋ ਚੁੱਕੇ ਆ। ਤੁਸੀਂ ਇਹਨਾਂ ਦੇ ਰਜਿਸਟਰ ਖੁਲ੍ਹਾ ਕੇ ਦੇਖਿਓ, ਦੋ ਤਿੰਨਾਂ ਦੀਆਂ ਇਹਨਾਂ ਨੇ ਆਪ ਹਾਜ਼ਰੀਆਂ ਲਾਈਆਂ ਆ। ਔਰ ਮੈਂ ਸਮਝਦਾ ਕਿ ਆਹ ਪਹਿਲੀ ਮੀਟਿੰਗ ਦੇ ਵਿੱਚ ਮੇਅਰ ਨੇ ਗੰਦ ਘੋਲ ਦਿੱਤਾ।
ਜਿਸ ਹਿਸਾਬ ਨਾਲ ਉਹ ਮੀਟਿੰਗ ਦੇ ਵਿੱਚ ਉਹਨਾਂ ਨੇ ਕੀਤੀ ਆ, ਰੌਲਾ ਪਾਇਆ, ਉਹਦੇ 'ਚੋਂ ਮੇਰੇ ਹਿਸਾਬ ਨਾਲ ਸ਼ਹਿਰ ਦਾ ਵਿਕਾਸ ਨਹੀਂ ਚਾਹੁੰਦੇ ਹੈਗੇ। ਉਹ ਆਪਣਾ ਦੇਖਦੇ ਆ ਵੀ ਅਸੀਂ ਜੇ ਕੁਝ ਕਿਸੇ ਅਹੁਦੇ ਤੋਂ ਰਹਿ ਗਏ ਆ ਤੇ ਅਸੀਂ ਇਹਨਾਂ ਨੂੰ ਵੀ ਕੁਝ ਕਰਨ ਨਹੀਂ ਦੇਣਾ। ਇਹ ਤਾਂ ਰੌਲਾ ਇਹਨਾਂ ਨੂੰ ਤਾਂ ਭਾਵੇਂ ਹੋਰ ਘੰਟਾ ਲੱਗੇ ਰਹਿੰਦੇ ਤਾਂ ਵੀ ਇਹਨਾਂ ਨੇ ਰੌਲਾ ਪਾਉਣਾ ਹੀ ਸੀ। ਉਹ ਆਦਤ ਇਹ ਆਪਣੀ ਜਿੱਦਾਂ ਪਬਲਿਸਿਟੀ ਕਰਨੀ ਚਾਹੁੰਦੇ ਆ ਨਾ ਵੀ ਅਸੀਂ ਇੱਦਾਂ ਕਰ, ਆਹ ਕਰਨਾ, ਆਹ ਕਰਨਾ, ਲੇਕਿਨ ਉਹਦਾ ਫਾਇਦਾ ਨਹੀਂ ਹੁੰਦਾ।
ਨਗਰ ਨਿਗਮ ਫਗਵਾੜਾ ਦੇ ਮੇਅਰ ਦੀ ਚੋਣ ਤੋਂ ਬਾਅਦ ਹਾਊਸ ਦੀ ਹੋਈ ਪਹਿਲੀ ਮੀਟਿੰਗ ਹੰਗਾਮਿਆਂ ਭਰੀ ਰਹੀ। ਇਸ ਦੌਰਾਨ ਜਿੱਥੇ ਵਿਰੋਧੀ ਧਿਰ ਦੇ ਕੌਂਸਲਰਾਂ ਵੱਲੋਂ ਕਾਰਪੋਰੇਸ਼ਨ ਵੱਲੋਂ ਪਾਏ ਮਤਿਆਂ ਦਾ ਵਿਰੋਧ ਕਰਦਿਆਂ ਜੰਮ ਕੇ ਹੰਗਾਮਾ ਕਰਦਿਆਂ ਨਾਅਰੇਬਾਜ਼ੀ ਕੀਤੀ ਗਈ, ਉੱਥੇ ਹੀ ਕੌਂਸਲਰ ਸੰਜੀਵ ਬੁੱਗਾ ਤੇ ਬੰਟੀ ਵਾਲੀਆ ਨੇ ਧੱਕੇ ਨਾਲ ਮਤੇ ਪਾਸ ਕਰਨ ਦੇ ਗੰਭੀਰ ਦੋਸ਼ ਲਗਾਉਂਦੇ ਹੋਏ ਇਸ ਨੂੰ ਫਗਵਾੜਾ ਵਾਸੀਆਂ ਨਾਲ ਹੋ ਰਹੀ ਠੱਗੀ ਦੱਸਿਆ। ਉਨ੍ਹਾਂ ਕਿਹਾ ਕਿ ਜੋ ਪਹਿਲਾਂ ਟੈਂਡਰ ਲੱਗੇ ਹੋਏ ਸਨ, ਉਹਨਾਂ ਨੂੰ ਟੈਂਡਰਾਂ ਨੂੰ ਮੁੜ ਤੋਂ ਦੁਬਾਰਾ ਪਾ ਕੇ ਫਗਵਾੜਾ ਵਾਸੀਆਂ ਦੀ ਲੁੱਟ ਖਸੁੱਟ ਕੀਤੀ ਜਾ ਰਹੀ ਹੈ। ਉਹਨਾਂ ਨਾਲ ਹੀ ਮੇਅਰ ਉੱਪਰ ਮੀਟਿੰਗ ਅੱਧ ਵਿਚਾਲੇ ਛੱਡ ਕੇ ਜਾਣ ਦੇ ਵੀ ਦੋਸ਼ ਲਗਾਏ। ਹੋਰ ਕੀ ਕਿਹਾ ਵਿਰੋਧੀ ਧਿਰ ਦੇ ਨੇਤਾਵਾਂ ਨੇ, ਤੁਸੀਂ ਖੁਦ ਹੀ ਸੁਣੋ।
ਆਹ ਦੇਖੋ, ਅਸੀਂ ਇਹਦਾ ਵਿਰੋਧ ਕੀਤਾ ਵੀ ਜੋ ਇਹਨਾਂ ਨੇ ਗੈਰ ਸੰਵਿਧਾਨਕ ਤੌਰ ਤੇ ਉੱਥੇ ਮੇਅਰ ਦੀ ਚੋਣ ਕੀਤੀ ਆ, ਜਿਹਦੇ ਵਿੱਚ ਸਾਡਾ ਅੱਜ ਇੱਥੇ ਅਸੀਂ ਆਏ ਆ, ਇਹਨਾਂ ਦੇ ਵਿਰੋਧ ਕਰਨ ਦੇ ਵਿੱਚ ਆਏ ਆ। ਸਾਨੂੰ ਪਤਾ ਸੀ ਵੀ ਇਹਨਾਂ ਨੇ ਸਮੇਤ ਮੇਅਰ ਇਹਨਾਂ ਨੇ ਲੱਖਾਂ ਰੁਪਈਏ ਦੇ ਜਿਹੜੇ ਉਹ ਟੈਂਡਰ ਪਾਏ ਹੋ ਆ, ਜਿਹੜੇ ਪਹਿਲਾਂ ਹੋ ਚੁੱਕੇ ਆ, ਔਰ ਉਹ ਖਾਣ ਦੀ ਖਾਤਰ ਅੱਜ ਤੁਹਾਡੇ ਸਾਹਮਣੇ ਆ, ਮੀਟਿੰਗ ਛੱਡ ਕੇ ਭੱਜ ਗਏ ਆ। ਔਰ ਮੈਂ ਸਮਝਦਾ ਕਿ ਇੱਦਾਂ ਦਾ ਕਾਇਰਾਨਾ ਜਿਹੜਾ ਅਸੀਂ ਇੱਕ ਪਿਛਲਾ ਮੇਅਰ ਗਿਣਦੇ, ਉਹ ਤੋਂ ਵੀ ਕਾਇਰ ਇਹ ਮੇਅਰ ਵਾ, ਜਿਹੜਾ ਮੀਟਿੰਗ ਨੂੰ ਵਿੱਚੇ ਛੱਡ ਕੇ ਆਪਣੇ ਬੰਦਿਆਂ ਲੈ ਕੇ।
ਇਹਨਾਂ ਦਾ ਕੌਂਸਲਰ ਰਵੀ, ਜਿਹਦੇ ਕੋਲ ਕੋਈ ਅਧਿਕਾਰ ਨਹੀਂ ਹੈਗਾ, ਉਹ ਕਹਿੰਦਾ ਜੀ 1 ਤੋਂ 15 ਪਾਸ ਆ ਜੀ, ਪਾਸ ਆ।
ਕੋਈ ਅਧਿਕਾਰ ਔਰ ਇਹਨਾਂ ਦੇ 18-19 ਬੰਦੇ ਆਏ ਹੋ ਆ ਔਰ ਦੋ ਦੀਆਂ ਹਾਜ਼ਰੀਆਂ ਇਹਨਾਂ ਨੇ ਆਪ ਲਾਈਆਂ।
ਪਾਸ ਆ।
ਔਰ ਉਹਦੇ ਵਿੱਚ ਤੁਸੀਂ ਇਹਨਾਂ ਦੇ ਰਜਿਸਟਰ ਖੁਲ੍ਹਾ ਕੇ ਦੇਖਿਓ, ਦੋ ਤਿੰਨਾਂ ਦੀਆਂ ਇਹਨਾਂ ਨੇ ਆਪ ਹਾਜ਼ਰੀਆਂ ਲਾਈਆਂ ਆ। ਔਰ ਮੈਂ ਸਮਝਦਾ ਕਿ ਆਹ ਪਹਿਲੀ ਮੀਟਿੰਗ ਦੇ ਵਿੱਚ ਮੇਅਰ ਨੇ ਗੰਦ ਘੋਲ ਦਿੱਤਾ। ਔਰ ਇਹਨੇ ਹਲੇ 5 ਸਾਲ ਕਹਿੰਦਾ ਮੈਂ ਮੇਅਰੀ ਚਲਾਉਣੀ ਆ, ਸ਼ਹਿਰ ਚਲਾਉਣਾ। ਔਰ ਮੈਂ ਸਮਝਦਾ ਕਿ ਜਿਹੜੇ ਲੱਖਾਂ ਰੁਪਈਆਂ ਦੇ ਜਿਹੜੇ ਇਹਦੇ ਵਿੱਚ ਪਾਏ ਹੋ ਆ ਕੰਮ, 1.25 ਕਰੋੜ ਦੇ ਤਕਰੀਬਨ ਲਾਈਟਾਂ ਪਾਈਆਂ ਆ।
1.25 ਕਰੋੜ ਦੀਆਂ ਲਾਈਟਾਂ।
1500 ਲਾਈਟ ਦਾ ਜਿਹੜੀ ਸਾਡੀ ਇਲੈਕਸ਼ਨ ਹੋਈ ਆ, ਉਹਦੇ ਵਿੱਚ ਟੈਂਡਰ ਪਾਇਆ, ਉਹ ਕਿੱਥੇ ਗਈਆਂ ਕਿਸੇ ਨੂੰ ਨਹੀਂ ਪਤਾ। 1.25 ਕਰੋੜ ਹੁਣ ਪਾਤਾ ਔਰ ਚਾਰ ਪੰਜ ਵਾਰਡਾਂ ਦੇ 20-25 ਲੱਖ ਦੇ ਆਪਣੇ ਵਾਰਡਾਂ ਦੇ ਵਿੱਚ ਹੋਰ ਲਾਈਟਾਂ ਪਾਈਆਂ ਆ, ਵੱਖਰੇ ਪਾਏ ਹੋ ਆ। ਮਤਲਬ ਖਾਣ ਦਾ ਪੂਰਾ ਇਹਨਾਂ ਨੇ ਇੰਤਜ਼ਾਮ ਕੀਤਾ ਹੈ।
ਇਹਨਾਂ ਨੇ ਇੱਕ ਵਾਰ
ਇਹ ਕਹਿੰਦੇ ਹੁਣ ਜਿਹੜੇ ਮੇਅਰੀ ਦੇ ਪੈਸੇ ਲੱਗੇ ਉਹ ਏਦਾਂ ਜਿਹੜਾ ਸਾਡੇ ਸ਼ਹਿਰ ਦੇ ਪੈਸੇ ਆ, ਉਹਨੂੰ ਲੁੱਟ ਕੇ ਅਸੀਂ ਪੂਰੇ ਕਰ ਲਈਏ। ਇਹ ਅਸੀਂ ਲੋਕਾਂ ਦੀ ਆਵਾਜ਼ ਆ, ਲੋਕਾਂ ਦੀ ਆਵਾਜ਼ ਉਠਾਉਣ ਆਏ ਆ। ਔਰ ਜਿਹੜੇ ਇਹਨਾਂ ਦੇ ਕਾਰਨਾਮੇ ਆ, ਉਹ ਤੁਹਾਡੇ ਰਾਹੀਂ, ਮੀਡੀਆ ਰਾਹੀਂ ਲੋਕਾਂ ਤੱਕ ਅਸੀਂ ਜਾ ਕੇ ਇੱਕ ਵੀ ਮਤਾ ਨਹੀਂ ਪਾਸ ਹੋਇਆ, ਇੱਕ ਵੀ ਮਤਾ।
ਉਧਰ ਇਸ ਸੰਬੰਧੀ ਜਦੋਂ ਮੇਅਰ ਰਾਮਪਾਲ ਉੱਪਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਹਾਊਸ ਦੀ ਸਹਿਮਤੀ ਨਾਲ 15 ਮਤੇ ਪਾਸ ਕੀਤੇ ਗਏ ਸਨ, ਜਿਸ ਵਿੱਚ ਮੇਅਰ ਅਤੇ ਕਮਿਸ਼ਨਰ ਦਫ਼ਤਰ ਦੀ ਮੁੜ ਉਸਾਰੀ ਤੋਂ ਇਲਾਵਾ ਸਾਰੇ ਹੀ ਵਾਰਡਾਂ ਵਿੱਚ LED ਲਾਈਟਾਂ ਲਗਾਉਣ ਦੇ ਨਾਲ-ਨਾਲ ਡੰਪ ਦੀ ਸ਼ੈੱਡ ਬਣਾਉਣ ਤੋਂ ਇਲਾਵਾ ਹੋਰ ਵੀ ਮਤੇ ਪਾਏ ਗਏ ਸਨ। ਉਨ੍ਹਾਂ ਕਿਹਾ ਕਿ ਵਿਰੋਧੀ ਧਿਰ ਵੱਲੋਂ ਜੋ ਹੰਗਾਮਾ ਕੀਤਾ ਗਿਆ ਹੈ, ਉਸ ਤੋਂ ਸਾਫ਼ ਹੈ ਕਿ ਇਹੋ ਜਿਹੇ ਲੀਡਰ ਹੀ ਸ਼ਹਿਰ ਦਾ ਵਿਕਾਸ ਨਹੀਂ ਕਰਵਾਉਣਾ ਚਾਹੁੰਦੇ। ਮੇਅਰ ਰਾਮਪਾਲ ਉੱਪਲ ਨੇ ਕਿਹਾ ਕਿ ਉਹ ਫਿਰ ਵੀ ਪੂਰੇ ਸ਼ਹਿਰ ਦਾ ਵਿਕਾਸ ਕਾਰਜ ਕਰਵਾਉਣ ਨੂੰ ਤਰਜੀਹ ਦੇਣਗੇ ਤੇ ਪੂਰੇ 50 ਵਾਰਡਾਂ ਦਾ ਕੰਮ ਬਿਨਾਂ ਕਿਸੇ ਭੇਦਭਾਵ ਦੇ ਕਰਵਾਉਣਗੇ। ਹੋਰ ਕੀ ਕਿਹਾ ਰਾਮਪਾਲ ਉੱਪਲ ਨੇ, ਤੁਸੀਂ ਖੁਦ ਹੀ ਸੁਣੋ।
ਅੱਜ ਹਾਊਸ ਦੀ ਸਾਡੀ ਪਹਿਲੀ ਮੀਟਿੰਗ ਜਿਹੜੀ ਸੀਗੀ ਸੀ, ਅਸੀਂ ਅੱਜ ਸ਼ਾਮੀ 3 ਵਜੇ ਕੀਤੀ ਆ। ਉਹਦੇ ਵਿੱਚ ਜੋ ਸ਼ਹਿਰ ਦੇ ਵਿਕਾਸ ਦੇ ਕੰਮਾਂ ਦੇ ਆ, ਉਹ ਜ਼ਰੂਰੀ ਜਿਹੜੇ ਆਫਿਸ ਦੇ ਕੰਮ ਸੀ, ਇੱਕ FNCC ਦੀ ਕਮੇਟੀ ਬਣਨੀ ਸੀ, ਬਾਕੀ ਕੁਛ ਮੇਅਰ ਹਾਊਸ ਦਾ ਸੀ, ਕੁਛ ਮੈਡਮ ਕਮਿਸ਼ਨਰ ਦਾ ਸੀ ਜੋ ਰੈਜ਼ੀਡੈਂਸ ਦਾ, ਤੇ ਕੁਛ LED ਲਾਈਟਾਂ ਦਾ, ਜੋ ਵੀ ਸੀ ਜ਼ਰੂਰੀ ਕੰਮ। 134 ਸਾਡੇ ਹੈਗੇ ਆਊਟਸੋਰਸ ਦੇ ਰੱਖੇ ਹੋਏ ਜਿਹੜੇ ਕਰਮਚਾਰੀ, ਉਹਨਾਂ ਦਾ ਅਸੀਂ ਕੰਮ ਪਾਇਆ ਸੀ। ਤੇ ਇਹ ਅਸੀਂ ਜਿਹੜਾ ਵਾ ਉਹਦੇ ਐਵਰੇਜ ਵਿੱਚ ਆਪਾਂ ਇਹ ਮੀਟਿੰਗ ਕੀਤੀ ਸੀ। ਤੇ ਉਹਦੇ 'ਚ ਇਹ ਆ ਵੀ ਵਿਰੋਧੀ ਧਿਰ ਜਿਹੜੀ ਆ, ਉਹ ਐਵੇਂ ਰੌਲਾ ਮਾੜਾ ਮੋਟਾ ਪਾਉਂਦੇ ਰਹੇ ਵੀ ਇੱਦਾਂ ਨਹੀਂ ਇੱਦਾਂ ਹੋਣਾ ਚਾਹੀਦਾ, ਲੇਕਿਨ ਉਹਨਾਂ ਨੂੰ ਇਹ ਚਾਹੀਦਾ ਸੀ ਵੀ ਪਹਿਲੀ ਮੀਟਿੰਗ ਹੋਈ ਆ ਹਾਊਸ ਦੀ ਸ਼ਹਿਰ ਦੇ ਵਿਕਾਸ ਦੇ ਲਈ। ਅਸੀਂ ਉਹਨਾਂ ਨੂੰ ਇਹ ਕਿਹਾ ਸੀ ਵੀ 50 ਦੇ 50 ਵਾਰਡਾਂ 'ਚ ਤੁਹਾਡੇ ਸਾਰਿਆਂ ਦੇ ਕੰਮ ਜੋ ਆ ਅਗਲੀਆਂ ਮੀਟਿੰਗਾਂ 'ਚ ਸਭ ਦੇ ਪੈ ਜਾਣੇ ਆ, ਐਤਕੀ ਕਿਸੇ ਦੇ ਨਹੀਂ ਪਏ ਹੈਗੇ। ਔਰ ਸਾਰਿਆਂ ਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਸੀਂ ਜਿਹੜਾ ਵਾ ਇਹ ਵਿਕਾਸ ਦਾ ਕੰਮ ਸ਼ਹਿਰ ਵਾਸੀਆਂ ਨੇ ਜੋ ਸਾਡੇ ਤੋਂ ਉਮੀਦ ਰੱਖੀ ਦੀ ਆ, ਅਸੀਂ ਉਹ ਕਰਾਂਗੇ। ਚਾਹੇ
ਹੰਗਾਮਾ ਹੋਣ ਦਾ ਕਾਰਨ ਕੀ ਸੀ? ਕਿ ਉਹਨਾਂ ਨੂੰ ਏਜੰਡਾ ਨਹੀਂ ਪਸੰਦ ਆਇਆ?
ਉਹ ਨਹੀਂ ਨਹੀਂ, ਉਹਨਾਂ ਦਾ ਗੱਲ ਇਹ ਹੈ ਨਾ, ਉਹਨਾਂ ਦਾ ਆਦਤ ਹੀ ਹੈ ਇਹ। ਅੱਗੇ ਵੀ ਮੀਟਿੰਗਾਂ 'ਚ ਅਸੀਂ ਦੇਖਦੇ ਰਹੇ ਹਾਂ, ਉਹਨਾਂ ਨੂੰ ਇਹ ਸੀ ਵੀ ਅਸੀਂ ਹੰਗਾਮਾ ਕਰਾਂਗੇ ਤਾਂ ਸਾਨੂੰ ਸ਼ਹਿਰ ਵਾਲੇ ਕੋਈ ਕਰਿਆ ਕਹੂਗੇ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਵੀ ਸ਼ਹਿਰ ਵਾਸੀਆਂ ਨੂੰ ਤਾਂ ਕੰਮ ਚਾਹੀਦਾ ਵਾ। ਜਿਸ ਹਿਸਾਬ ਨਾਲ ਉਹ ਮੀਟਿੰਗ ਦੇ ਵਿੱਚ ਉਹਨਾਂ ਨੇ ਕੀਤੀ ਆ, ਰੌਲਾ ਪਾਇਆ, ਉਹਦੇ 'ਚੋਂ ਮੇਰੇ ਹਿਸਾਬ ਨਾਲ ਸ਼ਹਿਰ ਦਾ ਵਿਕਾਸ ਨਹੀਂ ਚਾਹੁੰਦੇ ਹੈਗੇ। ਮੁੱਖ ਮੰਤਰੀ ਸਾਹਿਬ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਆ, ਸਾਡੇ ਸੂਬੇ ਦੇ ਪ੍ਰਧਾਨ ਅਮਨ ਅਰੋੜਾ ਜੀ ਔਰ ਸਾਡੇ local body minister doctor Ravjot Singh ji ਔਰ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਔਰ ਸਾਡੇ ਫਗਵਾੜੇ ਹਲਕੇ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਉਹਨਾਂ ਨੇ ਵੀ ਇਹ ਮਨ 'ਚ ਧਿਆਇਆ ਦਾ ਵੀ ਅਸੀਂ ਪੰਜਾਬ ਫਗਵਾੜੇ ਦਾ ਜਿਹੜਾ ਵਾ ਵਿਕਾਸ ਸਾਰੇ ਪਾਸਿਓਂ ਕਰਨਾ ਵਾ, ਕੋਈ ਆਪਾਂ ਇਹਦੇ 'ਚ ਵਿਤਕਰਾ ਨਹੀਂ ਰੱਖਣਾ। ਉਹਨਾਂ ਨੇ ਵੀ ਮੈਨੂੰ ਇਹੀ ਕਿਹਾ ਵਾ ਵੀ ਤੁਸੀਂ ਸਭ ਦਾ 50 ਵਾਰਡਾਂ ਦਾ ਹੀ ਵਿਕਾਸ ਕਰਨਾ ਵਾ, ਲੇਕਿਨ ਇਹਨਾਂ ਦੀਆਂ ਜਿਹੜੀਆਂ ਇਹ ਅੱਜ ਭਾਵਨਾਵਾਂ ਵਾ, ਉਹ ਇੱਛਾ ਵਾ, ਇਹ ਮੈਨੂੰ ਵਿਕਾਸ ਦੀਆਂ ਨਹੀਂ ਲੱਗਦੀਆਂ। ਲੇਕਿਨ ਅਸੀਂ ਜਿੱਥੇ ਜਿੱਥੇ ਵੀ ਸਾਡੇ ਹੈਗੇ ਆ ਕੈਂਡੀਡੇਟ, ਅਸੀਂ ਉਹਨਾਂ ਨੂੰ ਅੱਗੇ ਇਹ ਨਹੀਂ ਕਰੂਗੇ, ਅਸੀਂ ਆਪਣੇ ਕੈਂਡੀਡੇਟਾਂ ਤੋਂ ਅੱਗੇ ਕਰਾ ਕੇ ਤਾਂ ਇਹ ਸਾਰਾ ਵਿਕਾਸ ਕਰਾਵਾਂਗੇ ਸ਼ਹਿਰ ਦਾ, ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ।
ਕੀ ਸਰ, ਜਿੱਦਾਂ ਹੁਣ ਅੱਜ ਦੀ ਮੀਟਿੰਗ ਭੰਗ ਹੋ ਗਈ, ਮਤਲਬ ਪ੍ਰੋਪਰ ਪੂਰਾ ਨੇਪਰੇ ਨਹੀਂ ਚੜ੍ਹ ਸਕੀ, ਕੋਈ ਨੈਕਸਟ ਮੀਟਿੰਗ ਦੇ ਕੋਈ ਤਰ੍ਹਾਂ ਹੈਗਾ ਤੁਹਾਡੇ ਕੋਈ?
ਨਹੀਂ, ਨੇਪਰੇ ਚੜੀ ਆ, ਸਾਰਿਆਂ ਨੇ ਤਾਂ ਓਕੇ ਕੀਤੀ ਆ ਵੀ ਸਹੀ ਆ ਮੀਟਿੰਗ।
ਕੁਝ ਕੁ ਲੋਕ
ਇਹ ਤਾਂ ਰੋਲਾ ਇਹਨਾਂ ਨੂੰ ਤਾਂ ਭਾਵੇਂ ਹੋਰ ਘੰਟਾ ਲੱਗੇ ਰਹਿੰਦੇ ਤਾਂ ਵੀ ਇਹਨਾਂ ਨੇ ਰੋਲਾ ਪਾਣਾ ਹੀ ਸੀ। ਉਹ ਆਦਤ ਇਹ ਆਪਣੀ ਜਿੱਦਾਂ ਪਬਲਿਸਿਟੀ ਕਰਨੀ ਚਾਹੁੰਦੇ ਹਨ ਨਾ ਵੀ ਅਸੀਂ ਇੱਦਾਂ ਕਰ, ਆਹ ਕਰਨਾ, ਆਹ ਕਰਨਾ, ਲੇਕਿਨ ਉਹਦਾ ਫਾਇਦਾ ਨਹੀਂ ਹੁੰਦਾ ਕੋਈ। ਮੈਂ ਫੇਰ ਇਹਨਾਂ ਨੂੰ ਇਹੀ ਸਮਝਾਉਂਗਾ, ਇਹਨਾਂ ਨੂੰ ਕਹੂੰਗਾ ਵੀ ਸ਼ਹਿਰ ਦੀ ਬਿਹਤਰੀ ਲਈ ਸਾਡਾ ਜਿਹੜਾ ਵਾ ਸਹਿਯੋਗ ਕਰੋ, ਅਸੀਂ ਤਾਂ ਕਰਨਾ ਹੀ ਕਰਨਾ ਵਾ ਜੋ ਸ਼ਹਿਰ ਦੀ ਬਿਹਤਰੀ ਦਾ ਕੰਮ ਆ।